ਜੀ। ਤਾਂ ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬੀ ਦੀ ਬੀਏ ਬਾਰ੍ਹਵੀਂ ਤੇ ਦਸਵੀਂ ਕਲਾਸ 'ਚ ਭਾਈ ਵੀਰ ਸਿੰਘ ਭਾਈ ਵੀਰ ਸਿੰਘ ਦੀ ਕਿਹੜੀ ਕਿਹੜੀ ਕਵਿਤਾ ਕਿਸ ਨਾਮ ਦੀ ਹੈ ਤੇ ਉਹ ਕਿਹੜੇ ਕਾਵਿ ਸੰਗ੍ਰਹਿ ਵਿੱਚੋਂ ਹੈ, ਹੈ ਨਾ, ਕਿੰਨੀਆਂ ਕਵਿਤਾ ਹੈ, ਉਹਨਾਂ ਦੇ ਕੀ ਨਾਂ ਤੇ ਕੀ ਸਿਰਲੇਖ ਹੈ ਤੇ ਕਿਹੜੇ ਕਾਵਿ ਸੰਗ੍ਰਹਿ 'ਚੋਂ ਹੈ। ਤਾਂ ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਬੀਏ ਦੀਆਂ ਕਿਤਾਬਾਂ 'ਚ। ਬੀਏ ਦੀ ਕਿਤਾਬ, ਉਹਦੇ ਵਿੱਚ ਪਹਿਲੀ ਕਵਿਤਾ ਹੈ ਪਿੰਜਰੇ ਪਿਆ ਪੰਛੀ। ਪਿੰਜਰੇ ਪਿਆ ਪੰਛੀ ਕਵਿਤਾ ਦਾ ਨਾਂ ਤੇ ਕਾਵਿ ਸੰਗ੍ਰਹਿ ਹੈਗਾ ਜੀ ਮਟਕ ਹੁਲਾਰੇ, ਕਾਵਿ ਸੰਗ੍ਰਹਿ ਮਟਕ ਹੁਲਾਰੇ। ਦੂਜਾ ਹੈਗਾ ਇਲਮ ਤੇ ਅਮਲ, ਇਲਮ ਤੇ ਅਮਲ, ਤੇ ਦੂਜੀ ਕਵਿਤਾ ਇਲਮ ਤੇ ਅਮਲ ਤੇ ਕਾਵਿ ਸੰਗ੍ਰਹਿ ਲਹਿਰਾਂ ਦੇ ਹਾਰ। ਠੀਕ ਹੈ ਜੀ, ਤੇ ਆਹੀ ਆਪਣੇ ਬਾਰ੍ਹਵੀਂ ਜਮਾਤ ਦੇ ਵਿੱਚ ਵੀ ਹੈਗੀ ਜੀ, ਯਾਦ ਰੱਖਿਓ। ਤੀਜੀ ਹੈ ਕੇਲੋ ਦੇ ਗਲ ਲੱਗੀ ਵੇਲ, ਕੇਲੋ ਦੇ ਗਲ ਲੱਗੀ ਵੇਲ ਆ ਕਵਿਤਾ ਤੇ ਕਿਹੜੇ ਕਾਵਿ ਸੰਗ੍ਰਹਿ 'ਚ ਹੈ ਜੀ? ਲਹਿਰਾਂ ਦੇ ਹਾਰ 'ਚ, ਲਹਿਰਾਂ ਦੇ ਹਾਰ 'ਚ। ਬਾਅਦ 'ਚ ਚੌਥੀ ਕਾਵਿ ਰੰਗ ਸੁੰਦਰਤਾ, ਕਾਵਿ ਰੰਗ ਸੁੰਦਰਤਾ ਆ ਵੀ ਹੈਗੀ ਜੀ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ, ਕਾਵਿ ਸੰਗ੍ਰਹਿ ਮਟਕ ਹੁਲਾਰੇ ਕਾਵਿ ਰੰਗ ਸੁੰਦਰਤਾ। ਚਸ਼ਮਾ ਇੱਛਾ ਬਲ ਤੇ ਡੂੰਘੀਆਂ ਸਾਮਾਂ, ਚਸ਼ਮਾ ਇੱਛਾ ਬਲ ਤੇ ਡੂੰਘੀਆਂ ਸਾਮਾਂ ਕਵਿਤਾ ਦਾ ਨਾਂ ਤੇ ਆ ਵੀ ਹੈਗੀ ਜੀ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ, ਮਟਕ ਹੁਲਾਰੇ ਕਾਵਿ ਸੰਗ੍ਰਹਿ। ਉਹਦੇ ਬਾਅਦ 'ਚ ਅਣਡਿੱਠਾ ਰਸਦਾਤਾ, ਅਣਡਿੱਠਾ ਰਸਦਾਤਾ ਕਵਿਤਾ ਤੇ ਆ ਵੀ ਬਿਜਲੀਆਂ ਦੇ ਹਾਰ, ਬਿਜਲੀਆਂ ਦੇ ਹਾਰ ਤੇ ਆ ਹੈਗੀ ਜੀ ਰਹੱਸਵਾਦੀ ਕਵਿਤਾ। ਕਿਹੜੀ? ਰਹੱਸਵਾਦੀ ਕਵਿਤਾ, ਯਾਦ ਰੱਖਿਓ। ਕਿਹੜੀ? ਅਣਡਿੱਠਾ ਰਸਦਾਤਾ ਤੇ ਕਾਵਿ ਸੰਗ੍ਰਹਿ ਬਿਜਲੀਆਂ ਦੇ ਹਾਰ। ਉਹਦੇ ਬਾਅਦ 'ਚ ਦੇਖੋ, ਉਹਦੇ ਬਾਅਦ 'ਚ ਆ ਗਈ ਜੀ ਸਮਾਂ। ਸਮਾਂ ਮਤਲਬ ਸਮੇਂ ਤੇ ਬਿਜਲੀਆਂ ਦੇ ਹਾਰ ਕਾਵਿ ਸੰਗ੍ਰਹਿ, ਬਿਜਲੀਆਂ ਦੇ ਹਾਰ ਕਾਵਿ ਸੰਗ੍ਰਹਿ ਤੇ ਆ ਆਪਣੇ ਬਾਰ੍ਹਵੀਂ ਜਮਾਤ ਵਿੱਚ ਵੀ ਹੈਗੀ ਜੀ। ਠੀਕ ਹੈ, ਸਮਾਂ ਬਿਜਲੀਆਂ ਦੇ ਹਾਰ ਕਾਵਿ ਸੰਗ੍ਰਹਿ 'ਚ। ਉਹਦੇ ਬਾਅਦ ਗੁਲਾਬ ਦਾ ਫੁੱਲ, ਗੁਲਾਬ ਦਾ ਫੁੱਲ ਆ ਵੀ ਬਿਜਲੀਆਂ ਦੇ ਹਾਰ ਕਾਵਿ ਸੰਗ੍ਰਹਿ 'ਚੋਂ, ਬਿਜਲੀਆਂ ਦੇ ਹਾਰ ਕਾਵਿ ਸੰਗ੍ਰਹਿ 'ਚ ਕਿਹੜੀ ਹੈ ਜੀ? ਗੁਲਾਬ ਦਾ ਫੁੱਲ।
ਉਹਦੇ ਬਾਅਦ 'ਚ ਕੰਬਦੀ ਕਲਾਈ, ਕੰਬਦੀ ਕਲਾਈ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ, ਕੰਬਦੀ ਕਲਾਈ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ। ਉਹਦੇ ਬਾਅਦ 'ਚ ਗੋਦਾਵਰੀ ਗੀਤ, ਗੋਦਾਵਰੀ ਗੀਤ ਲਹਿਰਾਂ ਦੇ ਹਾਰ ਕਾਵਿ ਸੰਗ੍ਰਹਿ, ਗੋਦਾਵਰੀ ਗੀਤ ਲਹਿਰਾਂ ਦੇ ਹਾਰ ਕਾਵਿ ਸੰਗ੍ਰਹਿ। ਤੇ ਆ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਕਿਹੜੀ? ਗੋਦਾਵਰੀ ਦਾ ਗੀਤ ਜਾਂ ਗੋਦਾਵਰੀ ਗੀਤ ਲਹਿਰਾਂ ਦੇ ਹਾਰ ਕਾਵਿ ਸੰਗ੍ਰਹਿ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ। ਉਹਦੇ ਬਾਅਦ 'ਚ ਅਚਨਚੇਤੀ ਦਾ ਝਲਕਾ, ਅਚਨਚੇਤੀ ਦਾ ਝਲਕਾ ਤੇ ਆ ਹੈਗੀ ਜੀ ਮੇਰੇ ਸਾਈਆਂ ਜੀਓ, ਮੇਰੇ ਸਾਈਆਂ ਜੀਓ ਕਾਵਿ ਸੰਗ੍ਰਹਿ ਚੋਂ। ਤੇ ਮੇਰੇ ਸਾਈਆਂ ਜੀਓ ਕਾਵਿ ਸੰਗ੍ਰਹਿ ਨੂੰ ਪੰਜਾਬੀ ਭਾਸ਼ਾ ਦਾ ਪਹਿਲਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਉੱਨੀ ਸੌ ਤਰੇਪਨ ਵਿੱਚ। ਠੀਕ ਹੈ ਜੀ, ਉੱਨੀ ਸੌ ਤਰਵੰਜਾ ਵਿੱਚ ਭਾਰਤੀ ਸਾਹਿਤ ਅਕਾਦਮੀ ਦਾ ਪਹਿਲਾ ਪੁਰਸਕਾਰ ਪੰਜਾਬੀ ਕ ਕਿਹੜੀ ਮੇਰੇ ਸਾਈਆਂ ਜੀਓ ਨੂੰ ਮਿਲਿਆ। ਤੇ ਆਹ ਕਵਿਤਾ ਅਚਨਚੇਤੀ ਦਾ ਝਲਕਾ ਮੇਰੇ ਸਾਈਆਂ ਕਾਵਿ ਸੰਗ੍ਰਹਿ ਦੇ ਵਿੱਚ ਹੈਗੀ ਜੀ। ਉਹਦੇ ਬਾਅਦ 'ਚ ਬਾਰ੍ਹਵੀਂ ਜਮਾਤ ਦੇ ਵਿੱਚ ਦੋ ਤਾਂ ਆਪਾਂ ਉੱਤੇ ਦੇਖ ਲਈ, ਤੀਜੀ ਹੈ ਚੜ੍ਹ ਚੱਕ ਤੇ ਚੱਕ ਘੁਮਾਣੀਆਂ, ਚੜ੍ਹ ਚੱਕ ਤੇ ਚੱਕ ਘੁਮਾਣੀਆਂ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ। ਤੇ ਉਹਦੇ ਬਾਅਦ 'ਚ ਦਸਵੀਂ ਜਮਾਤ ਦੇ ਵਿੱਚ ਦੀ ਪਹਿਲੀ ਹੈਗੀ ਕਿੱਕਰ, ਕਿੱਕਰ ਲਹਿਰਾਂ ਦੇ ਹਾਰ, ਕਿੱਕਰ ਜੀ ਲਹਿਰਾਂ ਦੇ ਹਾਰ ਕਾਵਿ ਸੰਗ੍ਰਹਿ 'ਚ। ਦੂਜੀ ਹੈ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ, ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਲਹਿਰਾਂ ਦੇ ਹਾਰ, ਲਹਿਰਾਂ ਦੇ ਹਾਰ। ਤੀਜੀ ਹੈਗੀ ਮੇਰੀ ਜਿੰਦੇ, ਮੇਰੀ ਜਿੰਦੇ ਮਟਕ ਹੁਲਾਰੇ ਕਾਵਿ ਸੰਗ੍ਰਹਿ 'ਚ, ਮੇਰੀ ਜਿੰਦੇ ਮਟਕ ਹੁਲਾਰੇ ਕਾਵਿ ਸੰਗ੍ਰਹਿ ਦੇ ਵਿੱਚ। ਠੀਕ ਹੈ ਜੀ।